ਤੇ ਇਹਦੇ ਵੱਖ-ਵੱਖ ਕਮਰੇ ਆ। ਇਹਨਾਂ ਕਮਰਿਆਂ 'ਚ ਦਰਵਾਜ਼ਾ ਕੋਈ ਨਹੀਂ। ਹੋ ਸਕਦਾ ਉਸ ਵੇਲੇ ਪਰਦੇ ਪੁਰਦੇ ਲਾਏ ਹੋਊਗੇ। ਤੇ ਇੱਧਰ ਆਹ ਪਿਛਲੇ ਪਾਸੇ ਬਹੁਤ ਖੁੱਲ੍ਹਾ ਵਿਹੜਾ ਤੇ ਵਿਹੜੇ ਦੇ ਆਲੇ ਦੁਆਲੇ ਵਰਾਂਡੇ ਬਣੇ ਹੋਏ ਆ। ਇੱਧਰ ਕੁਦਰਤੀ ਵਾਤਾਵਰਨ। ਇਹਨਾਂ ਮਹਿਲਾਂ ਦੇ ਵਿੱਚ ਤੈਨੂੰ ਦਿਨ ਵੀ ਰੱਖਿਆ ਨਾ, ਜਿੱਥੇ ਹੁਕਮ ਚਲਾਉਂਦਾ ਸੀ ਤੂੰ ਜਿਉਂਦੇ ਜਿਉਂਦੇ। ਮੰਜ਼ਿਲ ਤਾਂ ਤੇਰੀ ਸੱਜਣਾ ਇੱਕ ਥਾਂ ਸੀ ਕਬਰਾਂ ਦੀ, ਜ਼ਿੰਦਗੀ ਲੱਗ ਗਈ ਤੈਨੂੰ ਉੱਥੇ ਆਉਂਦੇ ਆਉਂਦੇ।